ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਰਿਕਾਰਡ ਉਚਾਈ ਤੋਂ ਮੁੱਧੇ ਮੂੰਹ ਡਿੱਗੀਆਂ ਸੋਨੇ ਚਾਂਦੀ ਦੀਆਂ ਕੀਮਤਾਂ, ਜਾਣੋ ਅੱਜ ਕਿੰਨੇ ਹੋਏ ਭਾਅ। ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਰਾਤ ਸਾਢੇ ਅੱਠ ਵਜੇ ਭਾਰੀ ਗਿਰਾਵਟ ਆਈ ਹੈ। ਚਾਂਦੀ ਦੀਆਂ ਕੀਮਤਾਂ ਜਲਦ ਹੀ ਦੋ ਪੁਆਇੰਟ ਛੱਬੀ ਲੱਖ ਰੁਪਏ ਦੇ ਨੇੜੇ ਪਹੁੰਚ ਗਈਆਂ। ਸੋਨੇ ਦੀਆਂ ਕੀਮਤਾਂ ਦੇ ਵਿੱਚ ਵੀ ਰਿਕਾਰਡ ਗਿਰਾਵਟ ਦਰਜ ਕੀਤੀ ਗਈ ਹੈ। ਇਹ ਗਿਰਾਵਟ ਮਲਟੀ ਕਮੋਡਿਟੀ ਮਾਰਕੀਟ ਤੇ ਪ੍ਰਤੀਬਿੰਬਤ ਹੋਈ ਹੈ। ਮੰਗਲਵਾਰ ਰਾਤ ਨੂੰ ਮਲਟੀ ਕਮੋਡਿਟੀ ਐਕਸਚੇਂਜ ਤੇ ਸੋਨਾ ਕਰੀਬ ਅਠੱਤੀ ਸੌ ਰੁਪਏ ਤੱਕ ਟੁੱਟ ਗਿਆ, ਜਦਕਿ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਪੰਜ ਪੁਆਇੰਟ ਅਠਵੰਜਾ ਫੀਸਦੀ ਦੀ ਭਾਰੀ ਗਿਰਾਵਟ ਦਰਜ ਕੀਤੀ ਗਈ ਹੈ। ਮੰਗਲਵਾਰ ਰਾਤ ਨੂੰ ਐਮ ਸੀ ਐਕਸ ਤੇ ਪੰਜ ਮਾਰਚ ਦੇ ਵਾਅਦਾ ਬਾਜ਼ਾਰ ਦੇ ਲਈ ਚਾਂਦੀ ਦੀ ਕੀਮਤ ਤੇਰਾਂ ਹਜ਼ਾਰ ਤਿੰਨ ਸੌ ਅਠੱਤਰ ਰੁਪਏ ਪ੍ਰਤੀ ਕਿਲੋ ਡਿੱਗ ਕੇ ਦੋ ਲੱਖ ਛੱਬੀ ਹਜ਼ਾਰ ਪੰਜ ਸੌ ਤੇਰਾਂ ਰੁਪਏ ਤੇ ਆ ਗਈ ਹੈ। ਸੋਨੇ ਦੀਆਂ ਕੀਮਤਾਂ ਦੇ ਵਿੱਚ ਵੀ ਰਿਕਾਰਡ ਗਿਰਾਵਟ ਦੇਖੀ ਗਈ ਹੈ। ਦੋ ਅਪ੍ਰੈਲ ਦੇ ਵਾਅਦਾ ਬਾਜ਼ਾਰ ਲਈ ਦਸ ਗ੍ਰਾਮ ਸੋਨੇ ਦੀ ਕੀਮਤ ਤਿੰਨ ਹਜ਼ਾਰ ਸੱਤ ਸੌ ਛਿਆਨਵੇਂ ਰੁਪਏ ਦੋ ਪੁਆਇੰਟ ਪੰਤਾਲੀ ਪਰਸੈਂਟ ਦੀ ਗਿਰਾਵਟ ਦੇ ਨਾਲ ਇੱਕ ਲੱਖ ਪੰਜਾਹ ਹਜ਼ਾਰ ਨੌ ਸੌ ਚੌਂਹਠ ਰੁਪਏ ਤੇ ਪਹੁੰਚ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਮੰਗਲਵਾਰ ਨੂੰ ਇਹ ਹੁਣ ਤੱਕ ਦੀ ਸਭ ਤੋਂ ਵੱਡੀ ਗਿਰਾਵਟ ਹੈ। ਉਨੱਤੀ ਜਨਵਰੀ ਨੂੰ ਸੋਨਾ ਅਤੇ ਚਾਂਦੀ ਦੇ ਭਾਅ ਨੇ ਰਿਕਾਰਡ ਹਾਈ ਲੈਵਲ ਲਗਾਇਆ ਸੀ। ਚਾਂਦੀ ਦਾ ਰਿਕਾਰਡ ਹਾਈ ਲੈਵਲ ਚਾਰ ਪੁਆਇੰਟ ਵੀਹ ਲੱਖ ਰੁਪਏ, ਜਿੱਥੋਂ ਚਾਂਦੀ ਹੁਣ ਇੱਕ ਪੁਆਇੰਟ ਤਰਾਨਵੇਂ ਲੱਖ ਰੁਪਏ ਤੋਂ ਜ਼ਿਆਦਾ ਸਸਤੀ ਹੋ ਚੁੱਕੀ ਹੈ। ਉੱਥੇ ਹੀ ਸੋਨੇ ਦਾ ਰਿਕਾਰਡ ਹਾਈ ਲੈਵਲ ਇੱਕ ਪੁਆਇੰਟ ਤਰਾਨਵੇਂ ਲੱਖ ਰੁਪਏ ਪ੍ਰਤੀ ਦਸ ਗ੍ਰਾਮ। ਇਸ ਹਿਸਾਬ ਦੇ ਨਾਲ ਤਾਂ ਸੋਨਾ ਤਰਤਾਲੀ ਹਜ਼ਾਰ ਰੁਪਏ ਤੋਂ ਜ਼ਿਆਦਾ ਸਸਤਾ ਹੋਇਆ। ਅੰਤਰਰਾਸ਼ਟਰੀ ਪੱਧਰ ਤੇ ਸੋਨਾ ਚਾਰ ਹਜ਼ਾਰ ਨੌ ਸੌ ਵੀਹ, ਚਾਰ ਹਜ਼ਾਰ ਨੌ ਸੌ ਪੰਜਾਹ ਡਾਲਰ ਪ੍ਰਤੀ ਔਂਸ ਅਤੇ ਚਾਂਦੀ ਚੁਹੱਤਰ ਪਚੱਤਰ ਡਾਲਰ ਪ੍ਰਤੀ ਔਂਸ ਦੇ ਆਸ-ਪਾਸ ਕਾਰੋਬਾਰ ਕਰ ਰਹੇ ਸੀ। ਮਾਹਿਰਾਂ ਦਾ ਮੰਨਣਾ ਹੈ ਕਿ ਮੁਨਾਫਾਖੋਰੀ ਅਤੇ ਡਾਲਰ ਦੀ ਮਜ਼ਬੂਤੀ ਇਸ ਵੱਡੀ ਗਿਰਾਵਟ ਦੇ ਮੁੱਖ ਕਾਰਨ ਨੇ। ਇਸ ਗਿਰਾਵਟ ਦੇ ਕਾਰਨ ਗੋਲਡ ਅਤੇ ਸਿਲਵਰ ਇਟਸ ਦੇ ਵਿੱਚ ਤਿੰਨ ਫੀਸਦੀ ਤੋਂ ਵੱਧ ਦੀ ਗਿਰਾਵਟ ਦੇਖੀ ਗਈ ਹੈ। ਲਗਾਤਾਰ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਜੋ ਵਾਧਾ ਹੋ ਰਿਹਾ ਹੈ, ਇਸ ਦੇ ਨਾਲ ਲੋਕਾਂ ਦੇ ਵੱਸ ਤੋਂ ਬਾਹਰ ਹੋ ਚੁੱਕਿਆ ਕਿ ਉਹ ਸੋਨੇ ਚਾਂਦੀ ਦੇ ਗਹਿਣੇ ਬਣਵਾ ਲੈਣ, ਕਿਉਂਕਿ ਕਈ ਵਾਰ ਦੇਖਿਆ ਜਾਂਦਾ ਕਿ ਲੋਕ ਸੋਨੇ ਅਤੇ ਚਾਂਦੀ ਦੇ ਗਹਿਣੇ ਦੇ ਵਿੱਚ ਇਨਵੈਸਟ ਵੀ ਕਰਦੇ ਨੇ, ਪਰ ਜਿਸ ਤਰੀਕੇ ਦੇ ਹਾਲਾਤ ਬਣਦੇ ਜਾ ਰਹੇ ਨੇ, ਪਰ ਹੁਣ ਤਾਂ ਲੋਕਾਂ ਦੇ ਖਰੀਦਣ ਤੋਂ ਵੱਸ ਤੋਂ ਬਾਹਰ ਹੁੰਦਾ ਨਜ਼ਰ ਆ ਰਿਹਾ। ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਧਣ ਦੇ ਕਰਕੇ ਲੋਕ ਹੁਣ ਸੋਨੇ ਤੇ ਚਾਂਦੀ ਦੇ ਗਹਿਣੇ ਬਣਵਾਉਣ ਤੋਂ ਵੀ ਘਟ ਗਏ ਨੇ। ਆਏ ਦਿਨ ਜਿਹੜਾ ਕਿ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਉਛਾਲ ਵੇਖਣ ਨੂੰ ਮਿਲਦਾ, ਕਦੇ ਸੋਨੇ ਦੀ ਕੀਮਤ ਵੱਧ ਜਾਂਦੀ ਹੈ ਤੇ ਕਦੇ ਘਟ ਜਾਂਦੀ ਹੈ। ਇਸੇ ਤਰੀਕੇ ਦੇ ਨਾਲ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਵੀ ਲਗਾਤਾਰ ਉਛਾਲ ਨਜ਼ਰ ਆ ਰਿਹਾ, ਕਦੇ ਵੱਧ ਜਾਂਦੇ ਨੇ ਤੇ ਕਦੇ ਘਟ ਜਾਂਦੇ ਨੇ, ਜਿਸ ਕਰਕੇ ਗਾਹਕ ਸਸੋਪਨ ਦੇ ਵਿੱਚ ਪਏ ਹੋਏ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਖਰ ਕੀ ਸੋਨਾ ਘਟੇਗਾ ਜਾਂ ਫਿਰ ਵਧੇਗਾ, ਕੀ ਉਹ ਖਰੀਦ ਲੈਣ ਜਾਂ ਫਿਰ ਨਾ ਖਰੀਦਣ। ਇਸ ਤਰੀਕੇ ਦੇ ਨਾਲ ਉਹ ਜਿਹੜੇ ਕਿ ਇਸ ਗੱਲ ਦੇ ਵਿੱਚ ਸਸੋਪਨ ਦੇ ਵਿੱਚ ਪਏ ਹੋਏ ਨੇ। ਤੁਸੀਂ ਸੋਨੇ ਚਾਂਦੀ ਦੀਆਂ ਵਧ ਰਹੀਆਂ ਤੇ ਘਟ ਰਹੀਆਂ ਕੀਮਤਾਂ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਜ਼ਰੂਰ ਕਰਿਓ।